ਐ ਨਹੀਂ ਹੁੰਦਾ। ਅੰਗਰੇਜ਼ੀ ਜਿੱਥੇ ਜਿਹੜਾ ਇਹਨਾਂ ਕੋਲ ਪੇਸ਼ੈਂਟ ਆਉਣਾ, ਉਹ ਅੰਗਰੇਜ਼ੀ ਦੱਸੂਗਾ ਕਿ ਕਿਦਾਂ?
ਨਹੀਂ, ਇਹਨਾਂ ਦੀ ਸਟੱਡੀ ਦੀ ਗੱਲ ਹੈ।
ਸਟੱਡੀ ਯਾਰ, ਸਟੱਡੀ ਕਰੋ।
ਸਟੱਡੀ ਚਲੋ ਆਪਾਂ ਉਹਦੇ ਤੇ ਕਰ ਲੈਂਦੇ ਜੀ, ਉਹਦੇ ਤੇ ਵਰਕ ਕਰ ਲੈਂਦੇ।
ਸਟੱਡੀ ਕਰੋ। ਨਹੀਂ, ਜਿਹੜੀ ਮਦਰ ਟੰਗ ਹੈ, ਉਹਨੂੰ ਹਮੇਸ਼ਾ ਅੱਗੇ ਰੱਖਣਾ।
ਨਹੀਂ, ਨਹੀਂ, ਉਹਦੇ ਤੇ ਕੰਮ ਕਰ ਲੈਂਦੇ ਆ ਸਰ।
ਜੇ ਤੁਸੀਂ ਬੱਚਿਆਂ ਨੂੰ ਆਊਟਸਟੈਂਡਿੰਗ ਬਣਾਉਣਾ ਹੈ, ਬੱਚਿਆਂ ਨੂੰ ਕਮਾਲ ਦੇ ਬੱਚੇ ਬਣਾਉਣਾ ਹੈ, then they should be instructed in their mother tongue. ਹੁਣ ਡਾਕਟਰ ਹੈ, ਡਾਕਟਰ ਨੂੰ ਜੇ ਇਹ ਨਹੀਂ ਪਤਾ ਵੀ ਮੇਰੇ ਹੌਲ ਜਿਹਾ ਪੈਂਦਾ, ਤੇ ਉਹ ਪਹਿਲਾਂ ਅੰਗਰੇਜ਼ੀ ਸਿੱਖ ਕੇ ਆ ਹੌਲ ਦੀ, ਫੇਰ ਦੱਸ ਬੀਬੀ ਮੈਨੂੰ। ਠੀਕ ਹੈ ਨਾ? ਸੋ ਇਸ ਕਰਕੇ ਹਾਂ, ਟਰਾਈ ਨਹੀਂ, we should do it, we should do it. ਹਾਂ, ਜੇ ਆਪਾਂ ਇੰਗਲੈਂਡ 'ਚ ਕੰਮ ਕਰਨਾ ਤੇ ਬੱਚਿਆਂ ਨੂੰ ਤਿਆਰ ਕਰਨਾ, ਫਿਰ ਠੀਕ ਆ।
ਇਹਦੇ ਬਾਰੇ ਕੋਈ ਪਤਾ ਨਹੀਂ ਜੀ, ਇਹਨਾਂ ਨੇ ਕਿੱਥੇ ਉਡਾਰੀ ਮਾਰਨੀ ਇਹਨਾਂ ਨੇ, ਇਹ ਨਹੀਂ ਪਤਾ ਹੈਗਾ ਜੀ।
ਫਿਰ ਠੀਕ ਆ, ਪਰ ਨਹੀਂ। ਹਾਂ, ਸੋ
ਤਿਆਰ ਕਰਾ ਲੈਣੇ, ਕਰਾ ਲੈਣੇ।
ਐਂ ਜੇ ਲੱਗਣਾ ਚਾਹੀਦਾ। ਹਾਂ, ਐਂ ਜੇ ਲੱਗਣਾ ਚਾਹੀਦਾ ਪ੍ਰਿੰਸੀਪਲ ਸਾਹਿਬ ਵੀ ਕੋਟਕਪੂਰੇ ਦੇ ਸਕੂਲ ਚ ਆਏ, ਐਂ ਨਾ ਲੱਗੇ ਵੀ ਜੌਨਪੁਰ ਦੇ ਸਕੂਲ 'ਚ ਖੜੇ
ਐਕਚੁਅਲੀ ਠੀਕ ਹੈ।
<laughs> It should look like.
ਹਾਂ ਸਰ।
Should look like. ਹੋਰ ਜੀ।
ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬਹੁਤ ਅੱਛੇ।
ਫੋਟੋ ਨਹੀਂ ਹੈ, ਫੋਟੋ ਆ ਨਹੀਂ।
ਬਹੁਤ ਸਾਰੇ ਮਾਣਯੋਗ ਪੱਤਰਕਾਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਆਉਣ ਤੇ ਇੱਥੇ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਸਰਦਾਰ ਮਨਪ੍ਰੀਤ ਸਿੰਘ ਜੀ ਮਣੀ ਧਾਲੀਵਾਲ ਸਾਹਿਬ, SMC ਦੇ ਚੇਅਰਮੈਨ।
ਪਿੱਛੇ ਉਤਰੀ ਨੇ ਕਿਆ ਜਾਂਦੀ?
ਕਿਉਂਕਿ
ਪੂਰੇ ਭਰ ਜਾਂਦੇ।
ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਹੈਲਥ ਐਂਡ ਵੈਲਨੈਸ ਲੈਬ ਔਰ ਬਿਊਟੀ ਜਿਹੜੀ ਐਂਡ ਕੇਅਰ ਲੈਬ, ਜਿਹਦਾ ਕਿ 70 ਲੱਖ ਰੁਪਏ ਦਾ ਇੱਥੇ ਖਰਚਾ ਆਇਆ ਪੰਜਾਬ ਸਰਕਾਰ ਵੱਲੋਂ। ਇੱਕ ਬਹੁਤ ਹੀ ਸਟੇਟ ਆਫ ਆਰਟ ਜਿਹੜੇ ਸਾਡੇ ਬੱਚਿਆਂ ਨੂੰ ਤਿਆਰ ਕਰਨ ਵਾਸਤੇ ਜਿਹੜੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਮਾਡਰਨ ਜਿਹੜਾ ਹੈ ਇਨਫਰਾਸਟ੍ਰਕਚਰ ਦਿੱਤਾ ਗਿਆ। ਔਰ ਪਿਛਲੇ 4 ਸਾਲਾਂ ਦੇ ਵਿੱਚ ਕਿੰਨੇ ਪੈਸੇ ਖਰਚਦੇ ਜੀ ਆਪਾਂ ਇੱਥੇ ਸਕੂਲ 'ਚ?
ਲਗਭਗ 4 ਕਰੋੜ।
ਲਗਭਗ 4 ਕਰੋੜ। ਮਤਲਬ ਜੇ ਮੈਂ ਆਪਦੇ ਮੂੰਹੋਂ ਕਹਿੰਦਾ ਤੇ ਉਹ ਕਹਿਣਾ ਸੀ ਪਤਾ ਨਹੀਂ ਲੀਡਰ ਬੋਲ ਗਿਆ ਹੈ। ਇੰਨੇ ਪੈਸੇ ਹਿਸਟਰੀ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਜੇ ਆਪਾਂ ਇਕੱਠੇ ਕਰ ਲਈਏ, ਨਹੀਂ ਬਣੇ ਹੋਣੇ 70 ਸਾਲਾਂ 'ਚ, 70 ਸਾਲਾਂ 'ਚ। ਸੋ ਇਹ ਪਿਛਲੇ 4 ਸਾਲਾਂ 'ਚ 4 ਕਰੋੜ ਰੁਪਈਆ ਅਸੀਂ ਸਰਕਾਰੀ ਸਕੂਲ ਦੇ ਵਿੱਚ ਕੀਤਾ, ਜਿੱਥੇ ਸਾਡੇ ਬੱਚੇ ਪੜ੍ਹਦੇ ਆ। ਇੱਕ ਇੱਕ ਸਕੂਲ ਦੇ ਵਿੱਚ ਜਿੱਥੇ ਸਾਡੇ ਬੱਚੇ ਪੜ੍ਹਦੇ ਆ, ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਉੱਥੇ ਕੀਤਾ, ਕਿਉਂਕਿ ਇਹ ਸਰਕਾਰ ਸਿੱਖਿਆ ਤੇ ਸਿਹਤ ਤੇ ਸਭ ਤੋਂ ਵੱਧ ਫੋਕਸ ਦੇ ਰਹੀ ਹੈ। 17,000 ਕਰੋੜ ਰੁਪਏ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਤੇ ਖਰਚ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ, ਮੈਂ ਵਧਾਈ ਦਿੰਦਾ ਜਿਹੜੀ ਤੁਹਾਨੂੰ ਸਿਹਤ ਬੀਮਾ ਦਿੱਤੀ ਮੁੱਖ ਮੰਤਰੀ ਸਾਹਿਬ ਨੇ, ਹਰੇਕ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ 10 ਲੱਖ, 10 ਲੱਖ ਦਾ ਸਿਹਤ ਬੀਮਾ। ਬਿਜਲੀ ਦੇਖੋ ਮੁਫਤ, ਮਤਲਬ ਕੁਆਲਿਟੀ ਦੇ ਕੰਮ, ਉਮਦਾ ਕੰਮ, ਬਹੁਤ ਵਧੀਆ ਕੰਮ, ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ ਔਰ ਉਹ ਵੀ ਕੁਆਲਿਟੀ ਦੀਆਂ, ਨਾਲ ਮੇਨਟੇਨੈਂਸ ਦਾ ਪੈਸਾ ਵੀ ਦਿੱਤਾ ਜਾ ਰਿਹਾ ਸੜਕਾਂ। ਸੋ ਅੱਜ ਮੈਂ ਪ੍ਰਿੰਸੀਪਲ ਸਾਹਿਬ ਤੁਹਾਨੂੰ ਵਧਾਈ ਦਿੰਦਾ, ਇਹ ਤੁਹਾਡੀ ਵੀ ਹਿੰਮਤ ਹੈ ਇਹਦੇ 'ਚ।
ਕਲਰ ਕੋਡਿੰਗ ਲਈ ਦਿੱਤਾ ਜੀ ਸਾਨੂੰ 12 ਕੁ ਲੱਖ ਰੁਪਏ, ਸਾਰੇ ਸਕੂਲ ਦੀ
12 ਸਾਰੇ ਸਕੂਲ, ਹਾਂ, ਸਾਰੇ ਸਕੂਲ ਦੀ ਸੇਮ ਹੋ ਜਾਣੀ ਹੈ। ਸੋ ਪੈਸੇ ਦੀ ਕੋਈ ਕਮੀ ਨਹੀਂ। ਇਹਦੇ ਵਾਸਤੇ ਵੀ ਤੁਸੀਂ ਮੰਗਿਆ, ਇਹਦਾ ਇੰਟਰਲੌਕ ਵਾਸਤੇ ਇਹਦਾ ਪ੍ਰੋਜੈਕਟ ਬਣਾ ਕੇ ਭੇਜ ਦੇ, ਇਹਦੇ ਪੈਸੇ ਵੀ ਆ ਜਾਣ।
ਇਹਦੇ ਲਈ ਸਾਨੂੰ 10 ਲੱਖ ਰੁਪਈਆ ਚਾਹੀਦਾ ਜੀ। ਇਹ ਹਾਈ ਸਕੂਲ ਦੀ ਸਾਡੀ ਨਾ ਜੀ ਹਾਈ ਵਿੰਗ ਦੀ ਮਾਰਨਿੰਗ
ਸਾਰਾ ਕੁਝ, ਸਾਰਾ ਕੁਝ ਹੋਊਗਾ ਜੀ।
ਪ੍ਰਿੰਸੀਪਲ ਸਾਹਿਬ, ਅੱਜ ਜਿਹੜਾ ਪੰਜ ਕਮਰਿਆਂ ਦਾ ਉਦਘਾਟਨ ਕੀਤਾ ਹੈ, ਇਹਦੇ 'ਚ ਦੱਸਿਆ 70 ਲੱਖ ਰੁਪਈਆ ਖਰਚਾ ਹੈ ਤੇ ਸਪੀਕਰ ਸਾਹਿਬ ਕਹਿੰਦੇ 4 ਕਰੋੜ ਰੁਪਈਆ ਹੁਣ ਤੱਕ ਲਾਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਬੜੇ ਮਾਣ ਨਾਲ ਦੱਸ ਰਿਹਾ ਹਾਂ ਕਿ ਸਾਡੇ ਕੋਲੇ ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਾਡੇ ਛੋਟੇ ਜਿਹੇ ਸੱਦੇ ਤੇ ਉਚੇਚੇ ਤੌਰ ਤੇ ਪਹੁੰਚੇ ਆ। ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਔਰ ਪਿਛਲੇ 6 ਸਾਲ ਤੋਂ ਮੈਂ ਸੰਸਥਾ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਸ਼ਹਿਰ ਨਿਵਾਸੀਆਂ ਦੇ ਸਹਿਯੋਗ ਜਿੱਥੇ ਮੈਨੂੰ ਰਿਹਾ, ਉੱਥੇ ਪੰਜਾਬ ਸਰਕਾਰ ਦਾ ਬੜਾ ਵੱਡਾ ਹੱਥ ਰਿਹਾ। ਲਗਭਗ 4 ਕਰੋੜ ਰੁਪਏ ਦੇ ਕਰੀਬ ਇੱਥੇ ਅਸੀਂ ਖਰਚ ਕਰਕੇ ਸਾਰੀਆਂ ਬੁਨਿਆਦੀ ਸਹੂਲਤਾਂ ਪੂਰਾ ਕਰਨ ਦਾ ਯਤਨ ਕਰ ਰਹੇ ਹਾਂ, ਕਿਉਂਕਿ ਸਕੂਲ ਬਹੁਤ ਪੁਰਾਣਾ ਹੈ, ਇੱਥੇ ਬਹੁਤ ਜ਼ਰੂਰਤ ਸੀਗੀ। ਔਰ ਮੈਂ ਵਧਾਈ ਦੇਣਾ ਚਾਹੁੰਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ 40 ਸਕੂਲ ਹੁਨਰ ਸਿੱਖਿਆ ਲਈ ਚੁਣੇ ਨੇ ਪੂਰੇ ਪੰਜਾਬ ਤੋਂ, ਔਰ ਉਹਨਾਂ ਵਿੱਚ ਸਾਡਾ ਸਕੂਲ ਚੁਣਿਆ ਗਿਆ ਸਪੀਕਰ ਸਾਹਿਬ ਦੇ ਯਤਨਾਂ ਸਦਕਾ। ਔਰ ਇਹਦੇ ਲਈ ਸਾਨੂੰ 70 ਲੱਖ ਰੁਪਏ ਦੇ ਕਰੀਬ ਬਿਊਟੀ ਐਂਡ ਵੈਲਨੈਸ ਤੇ ਹੈਲਥ ਕੇਅਰ ਲਈ ਜਿਹੜਾ ਪ੍ਰੋਜੈਕਟ ਦਿੱਤਾ ਹੈ, ਸਾਰੀ ਪੜ੍ਹਾਈ ਇਹਦੀ ਕਰਨੀ, ਇਹਦੇ ਨਾਲ ਬੱਚੇ ਸਵੈ ਰੁਜ਼ਗਾਰ, ਸਵੈ ਨਿਰਭਰ ਹੋਣਗੇ। ਅਸੀਂ ਪੰਜਾਬ ਸਰਕਾਰ ਦੇ ਤੇ ਵਿਸ਼ੇਸ਼ ਤੌਰ ਤੇ ਸਪੀਕਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਆਪਦੇ ਹਲਕੇ 'ਚ ਆਪਦੀਆਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਸਾਡੀ ਅਗਵਾਈ ਕਰਦੇ ਆ, ਔਰ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡਾ ਜਿਹੜਾ ਹੱਥ ਫੜ ਕੇ ਅੱਗੇ ਤੋਰੀ ਜਾਣਗੇ ਤੇ ਅਸੀਂ ਇਲਾਕੇ ਦਾ ਜਿਹੜਾ ਨਾਮ ਆ ਸਾਡੇ ਬੱਚਿਆਂ ਨੇ ਰਾਸ਼ਟਰੀ ਪੱਧਰ ਤੇ ਲੈ ਕੇ ਗਈਆਂ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇੱਕ ਸਾਡਾ ਬੱਚਾ ਅੰਤਰਰਾਸ਼ਟਰੀ ਪੱਧਰ ਤੇ ਵੀ ਜਾਵੇ, ਸਾਨੂੰ ਉਮੀਦ ਹੈ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਸੰਸਥਾ ਦੀ ਮੈਂ ਤੇ ਮੇਰਾ ਸਟਾਫ ਸੇਵਾ ਕਰਦੇ ਰਹੀਏ।